ਮੰਜਾ, ਤੇ ਘਰਦਿਆਂ ਕੱਸਤਾ ਹੋਰ ਸਕੰਜਾ। ਆਇਆ ਬੁਢਾਪਾ, ਮਲ ਲਿਆ ਮੰਜਾ, ਘਰਦਿਆਂ ਕੱਸਤਾ ਹੋਰ ਸਕੰਜਾ। ਵੇਲੇ ਸਿਰ ਨਾ ਰੋਟੀ ਪਾਣੀ, ਕੌਣ ਬੁੜ੍ਹੇ ਦੀ ਸੁਣੇ ਕਹਾਣੀ। ਜੇ ਬੋਲੇ ਹਰ ਖਾਣ ਨੂੰ ਜਾਵੇ, ਸਭ ਨੂੰ ਸੂਗ ਬੁੜ੍ਹੇ ਚੋਂ ਆਵੇ। ਭੁੱਖ ਦੁੱਖ ਜ਼ੋਰ ਬਹੁਤਾ ਫੜ ਗਿਆ ਤੇ ਆਖਰ ਬੁੜ੍ਹਾ ਚਲਾਣਾ ਕਰ। ਫੇਰ ਕੀ ਹੋਇਆ ਜੀ? ਕਹਿੰਦਾ, ਪਲ ਵਿੱਚ ਲੱਗੀਆਂ ਚੀਕਾਂ ਵੱਜਣ ਤੇ ਇਕੱਠੇ ਹੋ ਗਏ ਮਿੱਤਰ ਸੱਜਣ। ਪਲ ਵਿੱਚ ਲੱਗੀਆਂ ਚੀਕਾਂ ਵੱਜਣ, ਇਕੱਠੇ ਹੋ ਗਏ ਮਿੱਤਰ ਸੱਜਣ। ਘਰ ਦੇ ਗਮ ਗਸ਼ੀਆਂ ਪਏ ਖਾਵਣ, ਨੈਣਾਂ ਵਿੱਚੋਂ ਨੀਰ ਵਹਾਵਣ। ਰੋਣ ਖੜ੍ਹੇ ਨਾਲ ਖੜ੍ਹ ਕੇ ਥੰਮ੍ਹਾਂ, ਪਾ ਪਾ ਵੈਣ ਕਮਾਈਆਂ ਕੰਧਾਂ। ਟੈਰੀਕਾਟ ਦਾ ਕਫਨ ਸੀ ਪਾਇਆ, ਚੰਨਣ ਦੇ ਵਿੱਚ ਬੁੜ੍ਹਾ ਜਲਾਇਆ। ਫੇਰ ਜੀ ਕਹਿੰਦੇ ਕਿ ਸੱਥਰ ਬਹਿ ਕੇ ਸਿਫਤਾਂ ਕਰਦੇ, ਸੱਥਰ ਬਹਿ ਕੇ ਸਿਫਤਾਂ ਕਰਦੇ, ਇੱਕ ਗੱਲ ਚੱਕਦੇ ਤੇ ਇੱਕ ਧਰਦੇ। ਆਪਣੇ ਮਨ ਦੀ ਰਿਹਾ ਪੁਗਾਉਂਦਾ, ਖਾਂਦਾ ਪੀਂਦਾ ਸੀ ਮਨ ਭਾਉਂਦਾ। ਭਾਵੇਂ ਬਾਪੂ ਸੀ ਅਫੀਮੀ, ਸਾਰਿਆਂ ਤੋਂ ਸੀ ਵੱਧ ਸਕੀਮੀ। ਬੜੀ ਇਸ ਨੇ ਕਰੀ ਕਮਾਈ ਕਿ ਮਰਦੇ ਦਮ ਤੱਕ ਐਸ਼ ਉਡਾਈ। ਫੇਰ ਜੀ ਕਿ ਸਾਰਿਆਂ ਬਹਿ ਫਿਰ ਮਤਾ ਪਕਾਇਆ ਕਿ ਕਰੋ ਜੱਗ ਜੋ ਕਰਦਾ ਆਇਆ। ਸਾਰਿਆਂ ਬਹਿ ਫਿਰ ਮਤਾ ਪਕਾਇਆ, ਕਰੋ ਜੱਗ ਜੋ ਕਰਦਾ ਆਇਆ। ਨਹੀਂ ਕਿਸੇ ਤੋਂ ਘੱਟ ਕਹਾਉਣਾ, ਸ਼ਰੀਕਾਂ ਤੋਂ ਨਹੀਂ ਨੱਕ ਵਢਾਉਣਾ। ਘਰ ਅੰਦਰ ਅਖੰਡ ਪਾਠ ਕਰਾਉਣਾ ਹੈ, ਬਾਪੂ ਸੁਰਗ ਦੇ ਵਿੱਚ ਪਹੁੰਚਾਉਣਾ ਹੈ। ਸੱਦ ਲਿਆ ਛੱਜੂ ਹਲਵਾਈ ਤੇ ਹਰੇਕ ਕਿਸਮ ਦੀ ਬਣੀ ਮਿਠਾਈ। ਫੇਰ ਜੀ ਇਹ ਕਿ ਰੱਖਤਾ 10ਵੇਂ ਦਿਨੋਂ ਦੁਸਹਿਰਾ ਤੇ ਹਰ ਕੋਈ ਸੱਦ ਲਿਆ ਨੱਥੂ ਖੈਰਾ। ਰੱਖਤਾ 10ਵੇਂ ਦਿਨੋਂ ਦੁਸਹਿਰਾ, ਹਰ ਕੋਈ ਸੱਦ ਲਿਆ ਨੱਥੂ ਖੈਰਾ। ਬੰਦਾ ਪੂਰਾ 1500, ਡੱਕਿਆ ਹਰ ਕੋਈ ਲਵੇ ਡਕਾਰ। 2 ਵਜੇ ਜਦ ਭੋਗ ਸੀ ਪਾਇਆ, ਇੱਕਦਮ ਜਦੋਂ ਜੈਕਾਰਾ ਲਾਇਆ, ਜਮਦੂਤਾਂ ਨੂੰ ਦੂਰ ਭਜਾਤਾ ਤੇ ਬਾਪੂ ਸੁਰਗ ਦੇ ਵਿੱਚ।
ਕਿਆ ਬਾਤ!
ਫੇਰ ਜੀ ਕਿ ਭੈਣ ਭਾਈ ਸਭ ਸਾਕ ਸੰਬੰਧੀ ਤੇ ਭੋਗ ਪਵਾ ਕੇ ਪੈ ਗਏ ਡੰਡੀ। ਭੈਣ ਭਾਈ ਸਭ ਸਾਕ ਸੰਬੰਧੀ, ਭੋਗ ਪਵਾ ਕੇ ਪੈ ਗਏ ਡੰਡੀ। ਭਾਂਡੇ ਟੀਂਡੇ ਟੈਂਟ ਸਵਾ ਕੇ, ਸੱਥਰ ਚੱਕ ਕੇ ਮੰਜੇ ਡਾਹ ਕੇ, ਕਿ ਕੁੜਮ ਖੁਸ਼ੀ ਵਿੱਚ ਜਾਣ ਨਾ ਝੱਲੇ, ਸੀ ਕਰਵਾਤੀ ਬੱਲੇ ਬੱਲੇ। ਰਹਿ ਗਈ ਸੀ ਜੋ ਕਸਰ ਅਧੂਰੀ, ਪਾ ਗੰਗਾ ਫੁੱਲ ਕਰਤੀ ਪੂਰੀ। ਫੇਰ ਕਹਿੰਦੇ ਜੀ, ਘਰ ਵਾਲਿਆਂ ਜਦ ਹਿਸਾਬ ਮਿਲਾਇਆ ਤੇ 1.5 ਲੱਖ ਵਿੱਚ ਪਾਣੀ ਪਾਇਆ। ਘਰ ਵਾਲਿਆਂ ਜਦ ਹਿਸਾਬ ਮਿਲਾਇਆ, 1.5 ਲੱਖ ਵਿੱਚ ਪਾਣੀ ਪਾਇਆ। ਸਾਰੇ ਮੱਥਾ ਫੜ ਕੇ ਬਹਿ ਗਏ, ਉਹ ਨੱਕ ਪਿੱਛੇ ਕੀ ਕਰਕੇ ਬਹਿ ਗਏ। ਸਭ ਦੀ ਮੱਤ ਟਿਕਾਣਿਓਂ ਹਿੱਲੀ, ਸਾਰੇ ਬਣ ਗਏ ਭਿੱਜੀ ਬਿੱਲੀ। ਭਾਈਚਾਰੇ ਤੋਂ ਨੱਕ ਬਚਾਉਂਦੇ ਤੇ ਸ਼ਾਹਾਂ ਅੱਗੇ ਜਾ ਰਗੜਾਉਂਦੇ। ਆਖਰ ਦੇ ਵਿੱਚ ਹੈ ਜੀ, ਐਸੇ ਰਸਮ ਰਿਵਾਜ ਹਟਾਓ ਤੇ ਨਾ ਕੋਈ ਝੁੱਗਾ ਚੌੜ ਕਰਾਓ। ਐਸੇ ਰਸਮ ਰਿਵਾਜ ਹਟਾਓ, ਨਾ ਕੋਈ ਝੁੱਗਾ ਚੌੜ ਕਰਾਓ। ਚਾਦਰ ਦੇਖ ਕੇ ਪੈਰ ਪਸਾਰੇ, ਜ਼ਿੰਦਗੀ ਵਿੱਚ ਮੂਲ ਨਾ ਹਾਰੇ। ਤਰਕਸ਼ੀਲਾਂ ਦੀ ਗੱਲ ਤਾਂ ਕੋਰੀ, ਕੌੜੀ ਬਹੁਤੀ ਮਿੱਠੀ ਥੋੜ੍ਹੀ। ਫਜ਼ੂਲ ਖਰਚਾ ਤੇ ਲਾ ਪਾਬੰਦੀ, ਜ਼ਿੰਦਗੀ ਬਣਦੀ ਰੰਗ ਬਰੰਗੀ, ਜ਼ਿੰਦਗੀ ਬਣਦੀ।
ਕਿਆ ਬਾਤ ਹੈ।